ਅੱਜ ਪਿੰਡ ਖਵਾਸਪੁਰਾ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਦੇ ਬੁੱਤ ਦਾ ਉਦਘਾਟਨ ਕਰਦੇ ਹੋਏ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਪਿੰਡ ਖਵਾਸਪੁਰਾ, ਜ਼ਿਲ੍ਹਾ ਰੋਪੜ।
26 ਨਵੰਬਰ 2025 ਨੂੰ ਸੰਵਿਧਾਨ ਦਿਵਸ ਤੇ ਪਿੰਡ ਖਵਾਸਪੁਰ ਵਿਖੇ ਬਾਮਸੇਫ, DS4 ਅਤੇ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਬੁੱਤ ਜਨਤਾ ਨੂੰ ਸਮਰਪਿਤ ਕੀਤਾ ਗਿਆ, ਜਿਸ ਦਾ ਉਦਘਾਟਨ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਅਤੇ ਬਸਪਾ ਲੀਡਰਸ਼ਿਪ ਵੱਲੋਂ ਕੀਤਾ ਗਿਆ। ਡਾਕਟਰ ਕਰੀਮਪੁਰੀ ਜੀ ਨੇ ਕਿਹਾ ਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਆਪਣਾ ਯੋਗ ਉੱਤਰਾਧਿਕਾਰੀ ਐਲਾਨਿਆ ਗਿਆ ਹੈ। ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਕਿਹਾ, ਹੱਕਾਂ ਦੀ ਰਾਖੀ ਲਈ ਸੰਵਿਧਾਨਕ ਢਾਂਚੇ ਨੂੰ ਬਚਾਉਣਾ ਜ਼ਰੂਰੀ। ਅੱਜ ਪੰਜਾਬ ਵਿੱਚ ਸੰਵਿਧਾਨਕ ਕਦਰਾਂ ਕੀਮਤਾਂ ਦੀ ਉਲੰਘਣਾ ਹੋ ਰਹੀ ਹੈ। 26 ਨਵੰਬਰ, ਬਹੁਜਨ ਸਮਾਜ ਪਾਰਟੀ ਬਸਪਾ ਪੰਜਾਬ ਦੇ ਪ੍ਰਧਾਨ ਡਾਕਟਰ ਪ੍ਰੋਗਰਾਮ ਤੋਂ ਬਾਅਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਭਤੀਜੇ ਹਰਵਿੰਦਰ ਜੀ ਦੇ ਘਰੇ ਜਾ ਕੇ ਪਰਿਵਾਰ ਨਾਲ ਮੁਲਾਕਾਤ ਕੀਤੀ। ਅਵਤਾਰ ਸਿੰਘ ਕਰੀਮਪੁਰੀ ਜੀ ਨੇ ਅੱਜ ਸੰਵਿਧਾਨ ਦਿਵਸ 26 ਨਵੰਬਰ 1949 ਮੌਕੇ ਪਰਮ ਪੂਜਨੀਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਕਿਹਾ ਕਿ ਸੰਵਿਧਾਨ ਹਰ ਭਾਰਤੀ, ਖਾਸ ਕਰਕੇ ਪਛੜੇ ਵਰਗਾਂ ਲਈ ਸਭ ਤੋਂ ਵੱਡਾ ਰੱਖਿਆ ਕਵਚ ਹੈ। ਡਾਕਟਰ ਕਰੀਮਪੁਰੀ ਜੀ ਨੇ ਕਿਹਾ ਕਿ ਅੱਜ ਦੇ ਇਤਿਹਾਸਕ ਦਿਨ ਤੇ ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਦੇ ਰੂਪ ਵਿੱਚ ਦੇਸ਼ ਨੂੰ ਸਮਾਨਤਾ, ਆਜ਼ਾਦੀ ਅਤੇ ਭਾਈਚਾਰੇ ਦਾ ਚਾਰਟਰ ਸੌਂਪਿਆ ਸੀ, ਤਾਂ ਅਸੀਂ ਪੰਜਾਬ ਸੰਭਾਲੋ ਮੁਹਿੰਮ ਤਹਿਤ ਇਹ ਪ੍ਰਣ ਕਰਦੇ ਹਾਂ ਕਿ ਇਸ ਪਵਿੱਤਰ ਦਸਤਾਵੇਜ਼ ਦੇ ਸਿਧਾਂਤਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਵਾਉਣ ਲਈ ਸੰਘਰਸ਼ ਤੇਜ਼ ਕੀਤਾ ਜਾਵੇਗਾ। ਸੰਵਿਧਾਨ ਅਤੇ ਪੰਜਾਬ ਸੰਭਾਲੋ ਮੁਹਿੰਮ ਮੁੱਦਿਆਂ ਦਾ ਮੇਲ। ਡਾਕਟਰ ਕਰੀਮਪੁਰੀ ਜੀ ਨੇ ਕਿਹਾ ਕਿ ਪੰਜਾਬ ਵਿੱਚ ਸ਼੍ਰੀ ਸੰਭਾਲੋ ਮੁਹਿੰਮ ਦੇ ਸਾਰੇ ਮੁੱਖ ਮੁੱਦੇ ਸਿੱਧੇ ਜਾਂ ਅਸਿੱਧੇ ਤੌਰ ਤੇ ਸੰਵਿਧਾਨਕ ਅਧਿਕਾਰਾਂ ਦੀ ਉਲੰਘਣਾ ਨਾਲ ਜੁੜੇ ਹੋਏ ਹਨ। ਸੰਘੀ ਢਾਂਚੇ ਦੀ ਉਲੰਘਣਾ, ਅਟੈਕ ਔਨ ਫੈਡਰਲ ਸਟਰਕਚਰ, ਸੰਵਿਧਾਨਕ ਮੁੱਦਾ। ਸੰਵਿਧਾਨ ਭਾਰਤ ਨੂੰ ਸੂਬਿਆਂ ਦਾ ਸੰਘ, ਯੂਨੀਅਨ ਆਫ ਸਟੇਟਸ ਦੱਸਦਾ ਹੈ, ਪਰ ਕੇਂਦਰ ਸਰਕਾਰਾਂ ਲਗਾਤਾਰ ਪੰਜਾਬ ਦੇ ਸੂਬਾਈ ਅਧਿਕਾਰਾਂ ਤੇ ਹਮਲਾ ਕਰ ਰਹੀਆਂ ਹਨ। ਪੰਜਾਬ ਸੰਭਾਲੋ ਮੁਹਿੰਮ ਚੰਡੀਗੜ੍ਹ ਉੱਤੇ ਪੰਜਾਬ ਦੇ ਅਧਿਕਾਰ, ਦਰਿਆਈ ਪਾਣੀਆਂ ਦਾ ਮਾਮਲਾ, ਰਾਈਪੇਰੀਅਨ ਸਿਧਾਂਤਾਂ ਅਨੁਸਾਰ ਅਤੇ BBMB ਵਰਗੇ ਮੁੱਦਿਆਂ ਨੂੰ ਸੰਵਿਧਾਨਕ ਤਰੀਕੇ ਨਾਲ ਹੱਲ ਕੀਤਾ ਜਾਵੇ। ਦੂਸਰਾ, ਸਮਾਜਿਕ ਨਿਆਂ ਦੀ ਅਣਦੇਖੀ, ਨੈਗਲੈਕਟ ਆਫ ਸੋਸ਼ਲ ਜਸਟਿਸ, ਸੰਵਿਧਾਨਕ ਮੁੱਦਾ। ਸੰਵਿਧਾਨ ਦਾ ਆਰਟੀਕਲ 15 ਅਤੇ 16 ਰਿਜ਼ਰਵੇਸ਼ਨ ਸਮਾਜਿਕ ਬਰਾਬਰੀ ਯਕੀਨੀ ਬਣਾਉਂਦਾ ਹੈ। ਪੰਜਾਬ ਸੰਭਾਲੋ ਮੰਗ। ਪੰਜਾਬ ਵਿੱਚ ਅਨੁਸੂਚਿਤ ਜਾਤੀਆਂ, SC, ਲਈ ਰਾਖਵਾਂਕਰਨ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾ ਰਿਹਾ। ਨੌਕਰੀਆਂ ਅਤੇ ਸਿੱਖਿਆ ਵਿੱਚ ਲਗਾਤਾਰ ਬੈਕਲਾਗ ਵੱਧ ਰਿਹਾ ਹੈ। ਪੰਜਾਬ ਦੀਆਂ ਮੌਜੂਦਾ ਸਰਕਾਰਾਂ ਡਾਕਟਰ ਅੰਬੇਡਕਰ ਜੀ ਦੇ ਸਮਾਜਿਕ ਨਿਆਂ ਦੇ ਸੁਪਨੇ ਨੂੰ ਦਬਾ ਰਹੀਆਂ ਹਨ। ਬੇਰੁਜ਼ਗਾਰੀ ਅਤੇ ਆਰਥਿਕ ਅਸਮਾਨਤਾ ਸੰਵਿਧਾਨਕ ਮੁੱਦਾ। ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ, DPSP, ਸਰਕਾਰਾਂ ਨੂੰ ਆਰਥਿਕ ਨਿਆਂ ਅਤੇ ਬਿਹਤਰ ਜੀਵਨ ਪੱਧਰ ਯਕੀਨੀ ਬਣਾਉਣ ਦਾ ਨਿਰਦੇਸ਼ ਦਿੰਦੇ ਹਨ।
ਪੰਜਾਬ ਸੰਭਾਲੋ ਮੁਹਿੰਮ। ਪੰਜਾਬ ਦੇ ਨੌਜਵਾਨਾਂ ਵਿੱਚ ਭਾਰੀ ਬੇਰੁਜ਼ਗਾਰੀ ਹੈ। ਸੰਵਿਧਾਨਕ ਧਾਰਾਵਾਂ ਦੀ ਵਰਤੋਂ ਕਰਕੇ ਪੰਜਾਬ ਦੇ ਸਰੋਤਾਂ, ਰਿਸੋਰਸਸ ਤੇ ਪਹਿਲਾ ਹੱਕ ਪੰਜਾਬੀਆਂ ਦਾ ਹੋਣਾ ਚਾਹੀਦਾ ਹੈ ਤਾਂ ਜੋ ਆਰਥਿਕ ਖੁਸ਼ਹਾਲੀ ਲਿਆਂਦੀ ਜਾ ਸਕੇ। ਬਸਪਾ ਦਾ ਪ੍ਰਣ ਅਤੇ ਅੱਗੇ ਦੀ ਰਣਨੀਤੀ। ਡਾਕਟਰ ਕਰੀਮਪੁਰੀ ਜੀ ਨੇ ਜ਼ੋਰ ਦੇ ਕੇ ਕਿਹਾ ਕਿ ਸੰਵਿਧਾਨ ਇੱਕ ਜੀਵਤ ਦਸਤਾਵੇਜ਼ ਹੈ ਜੋ ਹਰ ਭਾਰਤੀ ਨਾਗਰਿਕ ਨੂੰ ਮਨੁੱਖੀ ਹੱਕ ਅਧਿਕਾਰਾਂ ਦੀ ਤਾਕਤ ਦਿੰਦਾ ਹੈ। ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਰਾਹੀਂ ਇਹ ਪ੍ਰਣ ਕਰਦੀ ਹੈ ਕਿ ਸੰਵਿਧਾਨਕ ਸਿੱਖਿਆ, ਹਰ ਪਿੰਡ ਅਤੇ ਸ਼ਹਿਰ ਵਿੱਚ ਸੰਵਿਧਾਨ ਦੀ ਮਹੱਤਤਾ ਅਤੇ ਇਸ ਵਿੱਚ ਦਰਜ ਹੱਕਾਂ ਬਾਰੇ ਜਾਗਰੂਕਤਾ ਫੈਲਾਈ ਜਾਵੇਗੀ। ਹੱਕਾਂ ਦੀ ਲੜਾਈ, ਸਮਾਜਿਕ ਨਿਆਂ, ਰਿਜ਼ਰਵੇਸ਼ਨ ਅਤੇ ਪੰਜਾਬ ਦੇ ਸੰਘੀ ਹੱਕਾਂ ਦੀ ਲੜਾਈ ਪੂਰੀ ਤਰ੍ਹਾਂ ਸੰਵਿਧਾਨਕ ਦਾਇਰੇ ਵਿੱਚ ਰਹਿ ਕੇ ਲੜੀ ਜਾਵੇਗੀ। ਭ੍ਰਿਸ਼ਟਾਚਾਰ ਮੁਕਤ ਪੰਜਾਬ। ਬਾਬਾ ਸਾਹਿਬ ਦੀ ਦੱਸੀ ਰਾਹ ਤੇ ਚਲਦਿਆਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਅਤੇ ਪਾਰਦਰਸ਼ੀ ਪ੍ਰਸ਼ਾਸਨ ਦਿੱਤਾ ਜਾਵੇਗਾ। ਡਾਕਟਰ ਕਰੀਮਪੁਰੀ ਜੀ ਨੇ ਅੰਤ ਵਿੱਚ ਸਮੂਹ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਕਿ ਅੱਜ ਸੰਵਿਧਾਨ ਦਿਵਸ ਮੌਕੇ ਉਹ ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਨਾਲ ਜੁੜਨ ਤਾਂ ਜੋ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾ ਕੇ ਪੰਜਾਬ ਨੂੰ ਬਰਬਾਦੀ ਦੇ ਦੌਰ ਚੋਂ ਕੱਢਿਆ ਜਾ ਸਕੇ।
ਅੱਜ ਪਿੰਡ ਖਵਾਸਪੁਰਾ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਦੇ ਬੁੱਤ ਦਾ ਉਦਘਾਟਨ ਕਰਦੇ ਹੋਏ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਪਿੰਡ ਖਵਾਸਪੁਰਾ, ਜ਼ਿਲ੍ਹਾ ਰੋਪੜ। ਕਰਤਾ।
ਸਾਡੇ ਮਿਸਟਰ ਨਿਰਮਲ ਸ਼ਰਮਾ ਸਰ ਜੀ, ਜਗਦੀਪ ਜੀ, ਹਾਂਜੀ, ਉਹਨਾਂ ਦਾ ਵੀ ਧੰਨਵਾਦ। ਤੇ ਕੋਈ ਗੱਲ ਸਾਡੇ ਪੁੱਤ ਦੀ ਪ੍ਰਦਰਸ਼ਨੀ ਆ, ਧੰਨਵਾਦ। ਅਸੀਂ ਸਟੂਡੈਂਟ ਆਰਗੇਨਾਈਜੇਸ਼ਨ ਵੱਲੋਂ ਸਾਡੀ ਪਹਿਲਾਂ ਵੀ ਕਿਹਾ, ਪੈਸਾ ਨਹੀਂ ਚਾਹੀਦਾ, 1 ਰੁਪਿਆ ਨਹੀਂ ਚਾਹੀਦਾ। ਅਸੀਂ ਉਹ ਮੂਵਮੈਂਟ ਦਾ ਇਹਨਾਂ ਤਜਰਬਾ ਹੋ ਚੁੱਕਾ, ਬੇਸ਼ੱਕ ਬੇਰੁਜ਼ਗਾਰ ਆ, ਲੇਕਿਨ ਪੈਸੇ ਨਾਲ ਕਦੀ ਮੂਵਮੈਂਟ ਨਹੀਂ ਚੱਲਿਆ ਕਰਦੀ।
ਉੱਪਰ ਨੂੰ ਹੋ ਜਾਓ ਜੀ, ਹੋਰ ਹੋ ਜਾਓ ਉੱਪਰ ਨੂੰ ਜੀ।
ਮੂਵਮੈਂਟ ਜੇ ਚੱਲਿਆ ਕਰਦੀ ਆ ਤਾਂ ਤਿਆਗ ਨਾਲ ਚੱਲਿਆ ਕਰਦੀ ਆ। ਸਾਨੂੰ ਤਾਂ ਤਿਆਗ ਹੀ ਸਮਾਜ ਤੇ ਜਾਨ ਤੇ ਚੜਾਤਾ, ਇਸ ਕਰਕੇ ਤੁਹਾਡਾ ਤਿਆਗ ਜ਼ਰੂਰੀ ਆ। ਬਹੁਤ ਬਹੁਤ ਧੰਨਵਾਦ। ਮਾਤਾ ਜੀ ਆਏ ਨੇ, ਸਾਹਿਬ ਕਾਂਸ਼ੀ ਰਾਮ ਭੈਣ ਜੀ, ਉਹਨਾਂ ਦੇ ਬ੍ਰਦਰ ਬੈਠੇ ਆ, ਬਹੁਤ ਬਹੁਤ ਧੰਨਵਾਦ। ਤੇ ਸਾਡੇ ਮੱਖਣ ਅੰਕਲ ਜੀ ਬੈਠੇ ਆ, ਬੜੇ ਜੋਸ਼ ਨਾਲ ਨਾਅਰੇ ਲਾਉਂਦੇ ਸੀ। ਹਾਂਜੀ, ਬਹੁਤ ਬਹੁਤ ਧੰਨਵਾਦ। ਜੈ ਭੀਮ। ਹਾਂਜੀ, ਜੈ ਭੀਮ, ਜੈ ਭਾਰਤ, ਸਾਹਿਬ ਕਾਂਸ਼ੀ। Thank you.
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਾਂਸ਼ੀ ਰਾਮ ਸਾਹਿਬ ਤੇਰੀ ਧੰਨ ਕਮਾਈ।
ਜਿਹਨੇ ਸੁੱਤੀ ਕੌਮ ਜਗਾਈ।
ਕਾਂਸ਼ੀ ਰਾਮ ਤੇਰੀ ਧੰਨ ਕਮਾਈ।
ਜਿਹਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਦਾ ਦੂਜਾ ਨਾਮ।
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਾਬਾ ਸਾਹਿਬ ਦਾ ਦੂਜਾ ਨਾਮ।
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਕੁਝ ਸਾਥੀ ਜਲੰਧਰ ਤੋਂ, ਕੁਝ ਹੋਰ ਜਗ੍ਹਾ ਤੋਂ ਵੀ ਸਾਥੀ ਆਏ ਹਨ। ਅਸੀਂ ਸਾਰਿਆਂ ਦੇ ਤਹਿ ਦਿਲੋਂ ਰਿਣੀ ਆ। ਸਾਡੇ ਵਿੱਚ ਪ੍ਰਗਟ ਬਿਗਲਾ ਜੀ ਆਏ ਹਨ ਲੁਧਿਆਣੇ ਤੋਂ, ਅਸੀਂ ਉਹਨਾਂ ਦਾ ਵੀ ਉਰੇ ਆਏ ਤੇ ਜੀ ਆਇਆਂ ਆਖਦੇ ਆ। ਤੇ ਹੋਰ ਕੋਈ ਸਾਥੀ ਜਿਸ ਦਾ